ਦੇਖੋ ਜੀ, ਮੈਂ ਪੀਪੀਸੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਫਰੀਦ ਫਰੀਦਕੋਟ ਫਰੀਦਕੋਟ ਲੋਕ ਸਭਾ ਹਲਕੇ
ਪੱਖੇ ਬੰਦ ਕਰ
'ਚ ਜਿਹੜੀ ਟਿਕਟ ਦੀ ਏਆਈਸੀਸੀ ਨੇ ਉਮੀਦਵਾਰ ਐਲਾਨਿਆ ਹੈ, ਮੈਂ ਪੀਪੀਸੀ ਤੇ ਏਆਈਸੀਸੀ ਦੇ ਫੈਸਲੇ ਨੂੰ ਸਿਰ ਝੁਕਾ ਕੇ ਨਤਮਸਤਕ ਹੁੰਦਾ ਔਰ ਮੈਂ ਅਪੀਲ ਕਰਾਂਗਾ ਬੀਬੀ ਅਮਰਜੀਤ ਕੌਰ ਸਾਹੂਕੇ ਜੀ ਨੂੰ ਕਿ ਫਰੀਦਕੋਟ ਲੋਕ ਸਭਾ ਹਲਕੇ 'ਚ ਪੰਦਰਾਂ ਲੱਖ ਸਤਾਹਠ ਹਜ਼ਾਰ ਇੱਕ ਸੌ ਸੱਠ ਵੋਟਰ ਨੇ ਔਰ ਉਹਨਾਂ ਦੀ ਆਵਾਜ਼ ਬਣਨਾ ਹੈ, ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਨਾ ਹੈ, ਉਹਨਾਂ ਦੀਆਂ ਹਰ ਖੁਸ਼ੀ ਦੇ ਵਿੱਚ ਸ਼ਰੀਕ ਹੋਣਾ ਹੈ ਔਰ ਆਸ ਕਰਦਾ ਕਿ ਉਹ ਆਪਣੀ ਇਹ ਜ਼ਿੰਮੇਵਾਰੀ ਬਾਖੂਬੀ ਨਿਭਾਉਣਗੇ ਔਰ ਪਾਰਲੀਮੈਂਟ ਦੇ ਵਿੱਚ ਅਮਰਤ ਇਹਦੀ ਫਰੀਦਕੋਟ ਦੀ ਆਨ ਅਤੇ ਸ਼ਾਨ ਦੀ ਬਹਾਲੀ ਲਈ ਹਰ ਵਕਤ ਯਤਨਸ਼ੀਲ ਰਹਿਣਗੇ।
ਸਰ, ਅ, ਆਪਾਂ ਜਿਸ ਤਰ੍ਹਾਂ ਤੁਸੀਂ ਟਿਕਟ ਦੇ ਲਈ ਮੰਗ ਕੀਤੀ ਸੀਗੀ, ਕੀ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਵੀ ਅਗਰ ਟਿਕਟ ਹੋਰ ਕਿਸੇ ਨੂੰ ਦਿੱਤੀ ਗਈ ਹੈ, ਉਹਦੀ ਸਪੋਰਟ ਜਾਂ ਅ, ਦਾ ਹੋਰ ਉਹਨਾਂ ਨੂੰ ਸਾਹਮਣਾ ਕਰਨਾ ਪੈ ਜਾਵੇ ਵੀ ਜਿਹੜੇ ਉਹਦੇ ਸਾਥੀਆਂ ਨੂੰ ਟੁੱਟ ਜਾਣ?
ਨਹੀਂ, ਇਹ ਕਦੀ ਵੀ ਨਹੀਂ ਹੋਊਗਾ ਜੀ। ਮੇਰਾ ਮਕਸਦ ਸਿਰਫ ਤੇ ਸਿਰਫ ਕਾਂਗਰਸ ਨੂੰ ਤਕੜਾ ਕਰਨਾ ਹੈ। ਮੈਂ ਆਪਣਾ ਯੋਗਦਾਨ ਪਾਇਆ ਹੈ ਕਿਉਂਕਿ ਮੈਂ ਪੰਜ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕੀਤਾ ਸੀ। ਮੇਰਾ ਫਰੀਦਕੋਟ ਦੀ ਧਰਤੀ ਤੇ ਆਉਣ ਦਾ ਇੱਕੋ ਹੀ ਮਕਸਦ ਸੀ ਕਿ ਇਹ ਮੈਸੇਜ ਸਮੁੱਚੇ ਪੰਜਾਬ ਵਿੱਚ ਜਾਵੇ। ਪੈਂਤੀ ਸਾਲ ਮੰਡੀ ਬੋਰਡ 'ਚ ਬੜਾ ਵੱਡਾ ਸਮਾਂ ਹੈ ਔਰ ਜਦੋਂ ਕਿਸਾਨੀ ਮੁੱਦੇ ਵਜ੍ਹਾ ਕਰਕੇ ਸਮੁੱਚੇ ਪੰਜਾਬ ਦੇ ਕਿਸਾਨ, ਸਮੁੱਚੇ ਪੰਜਾਬ ਦੀਆਂ ਚੌਂਤੀ ਜਥੇਬੰਦੀਆਂ, ਮੰਡੀ ਬੋਰਡ ਦਾ ਢਾਂਚਾ, ਆੜ੍ਹਤੀਏ, ਸ਼ੈਲਰ, ਇਹ ਸਾਰੇ ਕਾਂਗਰਸ ਨਾਲ ਲੱਗਣਗੇ ਤਾਂ ਪੰਜਾਬ ਵਿੱਚ ਕਾਂਗਰਸ ਬੜੀ ਮਜ਼ਬੂਤੀ ਨਾਲ ਉੱਭਰੇਗੀ। ਜਦੋਂ
ਹਾਂਜੀ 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 ਸਰ, ਜਿਹੜਾ ਤੁਸੀਂ।
ਜਿਸ ਤਰ੍ਹਾਂ ਸਰ ਤੁਸੀਂ ਫਰੀਦਕੋਟ ਤੋਂ ਟਿਕਟ ਦੀ ਮੰਗ ਕੀਤੀ ਸੀ, ਜਿਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਅ, ਫਰੀਦਕੋਟ ਤੋਂ ਆਪਦਾ ਉਮੀਦਵਾਰ ਹੋਰ ਐਲਾਨਤਾ, ਅਗਰ ਪਾਰਟੀ ਤੁਹਾਨੂੰ ਕਿਸੇ ਹੋਰ ਡਿਸਟ੍ਰਿਕਟ ਤੋਂ ਜਾਂ ਅ, ਹੋਰ ਸੀਟ ਤੋਂ ਅ, ਐਲਾਨਦੀ ਹੈ ਤਾਂ ਕੀ ਤੁਸੀਂ ਉੱਥੇ ਜਾਣਾ ਪਸੰਦ ਕਰੋਗੇ?
ਦੇਖੋ ਜੀ, ਇਹ ਤਾਂ ਪਾਰਟੀ ਹਾਈਕਮਾਂਡ ਦੀ ਗੱਲ ਹੈ ਜੀ। ਪਾਰਟੀ ਜਿੱਥੇ ਮੇਰੀ ਸੇਵਾ ਲਾਊਗੀ, ਜਿਹੜੇ ਹਾਲਾਤਾਂ 'ਚ ਲਾਊਗੀ, ਮੈਂ ਹਰ ਵੇਲੇ ਪਾਰਟੀ ਲਈ ਤਤਪਰ ਹਾਂ, ਕਿਉਂਕਿ ਮੈਂ ਜਦੋਂ ਪਾਰਟੀ ਜੁਆਇਨ ਕੀਤੀ ਹੈ ਤੇ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਉਸ ਮੇਰੇ ਰੱਬ ਨੇ ਮੈਨੂੰ ਇੱਕ ਸੁਪਨਾ ਦਿੱਤਾ ਸੀ। ਮੈਂ ਇੱਕ ਡੈਫੀਨੇਸ਼ਨ ਡਿਫਾਈਨ ਕੀਤੀ ਸੀ ਰਾਜਨੀਤੀ ਦੀ, ਸੱਚਾ ਸੁੱਚਾ ਉੱਚਾ ਮਕਾਮ, ਪਿਆਰ, ਵਿਸ਼ਵਾਸ, ਅਤਬਾਰ ਦਾ ਸੋਮਾ ਰਾਜਨੀਤੀ। ਔਰ ਮੈਂ ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਪਸੰਦ ਕਰਦਾ ਵਾਂ, ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਤੇ ਪਹਿਰਾ ਦੇ ਰਿਹਾ ਏ। ਕਮਿਟ ਏ ਪੰਜਾਬ ਦੇ ਲੋਕਾਂ ਨਾਲ, ਸਮੁੱਚੀ ਦੁਨੀਆ 'ਚ ਵਸਦੇ ਪੰਜਾਬੀਆਂ ਨਾਲ, ਜਦੋਂ ਤੱਕ ਵੀ ਜੀਵਾਂਗਾ ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਤੇ ਪਹਿਰਾ ਦਿੰਦਾ ਰਹਾਂਗਾ।
ਸਰ, ਵਨ ਕੁਐਸਚਨ, ਤੁਸੀਂ ਵੀ ਲਾਸਟ ਪ੍ਰੈਸ ਕਾਨਫਰੰਸ ਕਿਹਾ ਸੀ ਕਿ education is a preference, the best of education, knowledge and educators ਨੂੰ ਤੁਸੀਂ ਅਹ, ਨੌਕਰੀ ਪ੍ਰੋਵਾਈਡ ਕਰੋਗੇ ਐਂਡ ਵੈਲ ਪਰਸਨੈਲਿਟੀਜ਼ ਨੂੰ ਅੱਗੇ ਲੈਣ ਦੀ ਕੋਸ਼ਿਸ਼ ਕਰੋਗੇ।
ਉਹ ਸਰ
ਉਹ ਹੁਣ ਬੀਬੀ ਅਮਰਜੀਤ ਕੌਰ ਜੀ ਇਸ ਟਾਈਮ ਤੇ ਐਜ਼ ਅ ਕੈਂਡੀਡੇਟ ਅਲਾਟ ਹੋਏ ਨੇ, ਕਿ ਉਹਨਾਂ ਤੋਂ ਪਾਸ ਨਹੀਂ ਤਾਂ ਉਹਨਾਂ ਲਈ ਅਪੀਲਸ ਕੁਝ ਕਰਨਾ ਚਾਹੁੰਦੇ, ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਕਰਨੀ ਚਾਹਾਂਗਾ। ਮੈਂ ਸਿਰ ਝੁਕਾਉਂਦਾ ਵਾਂ ਬਾਬਾ ਸਾਹਿਬ ਭੀਮ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਜਯੰਤੀ ਤੇ। ਮੈਂ ਅਚਾਨਕ ਫਰੀਦਕੋਟ ਦੀ ਧਰਤੀ ਤੇ ਆਇਆ ਸੀ। ਉਸ ਧਰਤੀ ਤੇ ਉਹਨਾਂ ਨਾਲ ਜਦੋਂ ਮੈਂ ਅਸ਼- ਮੈਨੂੰ ਰੱਬ ਨੇ ਆਸ਼ੀਰਵਾਦ ਦਿੱਤਾ ਤਾਂ ਮੇਰੇ ਮਨ 'ਚ ਇੱਕ ਫੁਰਨਾ ਆਇਆ ਸੀ ਔਰ ਮੈਂ ਉਹ ਇੱਕ ਪ੍ਰੋਗਰਾਮ ਇੱਥੇ ਲਾਂਚ ਕਰਕੇ ਗਿਆ ਸੀ ਕਿ ਫਰੀਦਕੋਟ ਕਨਸਟੀਚੁਐਂਸੀ ਵਿੱਚ ਰਹਿੰਦੇ ਦਸਵੀਂ ਬਾਰ੍ਹਵੀਂ ਕਾਲਜਾਂ 'ਚ ਪੜ੍ਹਦੇ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਜਿਨ੍ਹਾਂ ਨੇ ਨੱਬੇ ਪਰਸੈਂਟ ਨੰਬਰ ਨੇ, ਉਹਨਾਂ ਦਾ ਇੱਕ ਅੰਕੜਾ ਕਲੈਕਟ ਕਰਨ ਵਾਸਤੇ ਸਮੂਹ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਸੀ ਵੀ ਮਿਲਾਂਗਾ। ਔਰ ਮੈਂ ਸਪਸ਼ਟ ਕਰਦਾ ਕਿ ਪੰਦਰਾਂ ਤਰੀਕ ਨੂੰ ਮੈਂ ਚਾਰੇ ਡਿਪਟੀ ਕਮਿਸ਼ਨਰ, ਦੁਪਹਿਰ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਮੋਗਾ ਜੀ ਅਤੇ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਔਰ ਦੁਪਹਿਰ ਤੋਂ ਬਾਅਦ ਡਿਪਟੀ ਕਮਿਸ਼ਨਰ ਮੁਕਤਸਰ ਅਤੇ ਡਿਪਟੀ ਕਮਿਸ਼ਨਰ ਬਠਿੰਡਾ ਜੀ ਨਾਲ ਸੰਪਰਕ ਕਰਕੇ ਐਪਲੀਕੇਸ਼ਨਾਂ ਦੇ ਦਿੱਤੀਆਂ ਨੇ।
ਸਰ, ਜਿਹੜਾ ਆਪਾਂ ਪਿਛਲੇ ਦਿਨਾਂ 'ਚ ਜਿਹੜਾ ਤੁਸੀਂ ਪੰਪਲੇਟ ਜਿਹੜਾ ਦਿਖਾਈ ਸੀ ਸਾਨੂੰ, ਕਿ ਉਹ ਸਾਹੂਕੇ ਦੇ ਨਾਲ ਤੁਸੀਂ ਡਿਸਕਸ ਕਰੋਗੇ ਅਸੀਂ ਇਸ ਦੇ ਨਾਲ ਥੋੜ੍ਹਾ ਜਿਹਾ ਅ, ਤਾਲਮੇਲ ਕਰਕੇ ਚੱਲਿਆ ਜਾਵੇ ਵੀ ਤੇ
ਮੈਂ ਦੇਖੋ ਜੀ, ਅਗਰ ਅਗਰ ਉਹ ਮੇਰੀ ਲੋੜ ਸਮਝਣਗੇ, ਮੈਂ ਮੇਰੀ ਸ਼ਾਹੂਕੇ ਦੀ ਦੀ ਨਹੀਂ, ਮੈਂ ਸਮੁੱਚੇ ਆਲ ਇੰਡੀਆ ਕਾਂਗਰਸ ਦੇ ਵਿੱਚ ਜਿੱਥੇ ਵੀ ਕੋਈ ਮੇਰੀ ਲੋੜ ਸਮਝੂਗਾ, ਚਾਹੇ ਮੇਰੇ ਕਿਤਾਬਚੇ ਬਾਰੇ, ਇਹ ਸਪਸ਼ਟ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ ਕਿ ਇਹ ਕਿਤਾਬਚਾ ਵੋਟ ਪਰਸੈਂਟੇਜ ਵਧਾਉਂਦਾ ਹੈ। ਜਦੋਂ ਇੱਕ ਪਿੰਡ ਨਾਲ ਸੰਬੰਧਿਤ ਉਹਦੇ 'ਚ ਹਰ ਵਿਅਕਤੀ ਇਹਦੇ 'ਚ ਰਜਿਸਟਰਡ ਹੋ ਜਾਊਗਾ, ਆਪਣੇ ਸਾਈਨ ਹੋ ਜਾਣਗੇ। ਇੱਕ ਕਿਤਾਬਚਾ ਜਿਹੜਾ ਘਰ 'ਚ ਹੋਊਗਾ, ਇੱਕ ਕਿਤਾਬਚਾ ਉਸ ਪਿੰਡ 'ਚ ਹੋਊਗਾ। ਇਹ ਹੈ ਕਿ ਕਮਿਟਡ ਹੋ ਜਾਊਗਾ ਵੀ ਮੈਂ ਕੰਮ ਕਰਨੇ ਆ। ਪਹਿਲਾਂ ਉਹਨੂੰ ਇਹ ਦੇਖਣਾ ਪਊਗਾ ਵੀ ਮੈਂ ਕਮਿਟਡ ਹੈ ਮੈਂ ਕਿ ਨਹੀਂ।
ਇਹ ਤਾਂ ਕੋਈ ਸਵਾਲ ਹੈ।
ਜੇਕਰ ਜੇਕਰ ਆਪਾਂ ਅਮਰਜੀਤ ਸਿੰਘ ਸਾਹੋਕੇ ਦੀ ਗੱਲ ਕਰੀਏ ਤਾਂ ਇਹਨਾਂ ਦੀ ਕਿੰਨੀ ਕੁ ਪਹਿਚਾਣ ਹੈ ਫਰੀਦਕੋਟ ਵਿੱਚ? ਕੀ ਲੱਗਦਾ ਫਰੀਦਕੋਟ ਸੀਟ ਕੱਢ ਸਕਣਗੇ?
ਦੇਖੋ ਜੀ, ਇਹਦੇ ਬਾਰੇ ਮੈਂ ਕੀ ਕਹਿ ਸਕਦਾ ਜੀ, ਇਹਦੇ ਬਾਰੇ ਤਾਂ ਇੱਥੋਂ ਸੰਬੰਧਿਤ ਵੋਟਰ ਜਾਣਦੇ ਆ। ਮੈਂ ਤਾਂ ਇੱਕ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਵੋਟ ਬੈਂਕ ਨੂੰ ਵਧਾਉਣ ਵਾਸਤੇ ਆਪਣੀ ਜੋ ਮੇਰੇ ਮਨ 'ਚ, ਜੋ ਮੇਰੇ ਵਾਹਿਗੁਰੂ ਨੇ, ਜੋ ਮੇਰੇ ਰੱਬ ਨੇ ਇਹ ਇੱਕੀ ਦੇ ਵਿੱਚ ਪੰਜ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਕਿਸਾਨੀ ਮੁੱਦੇ ਤੇ ਰਿਜ਼ਾਈਨ ਕਰਕੇ ਜੋ ਮੈਨੂੰ ਉਹਨੇ ਇੱਕ ਫੁਰਨਾ ਦਿੱਤਾ ਸੀ, ਮੈਂ ਤਾਂ ਉਹਦੇ ਜ਼ਰੀਏ ਸਮੁੱਚੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਵੋਟ ਬੈਂਕ ਵਧਾਉਣ ਵਾਸਤੇ ਇਹ ਕੋਸ਼ਿਸ਼ ਕੀਤੀ ਸੀ।